ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪ ਸਾਰੇ ਠੀਕ ਠਾਕ ਹੋਵੋਗੇ? ਪਰਮਾਤਮਾ ਮਿਹਰ ਕਰੇ, ਸਭ ਦੇ ਸਿਰ ਤੇ ਹੱਥ ਰੱਖੇ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਪਾਂ ਬਾਹਲੀ ਲੰਮੀ ਤਾਂ ਵੀਡੀਓ ਬਣਾਉਂਦੇ ਨਹੀਂ, ਬਸ ਦੋ ਚਾਰ ਮਿੰਟਾਂ ਦੀ ਬਣਾਉਂਦੇ ਹੁੰਦੇ ਆ। ਹੁਣ ਆਪਾਂ ਖਿੱਲਾਂ ਭੁੰਨਦੇ ਆ, ਖਿੱਲਾਂ ਪੌਪ ਪੌਪ। ਬੱਚੇ ਕਹਿੰਦੇ ਖਿੱਲਾਂ ਬਣਾ ਕੇ ਦੇ। ਅੱਜ ਬਹੁਤ ਜਗ੍ਹਾ ਤੇ ਮੀਂਹ ਪੈ ਗਿਆ, ਬਹੁਤ ਜ਼ਿਆਦਾ ਜਗ੍ਹਾ। ਸਾਡੇ ਨਹੀਂ ਪੈਂਦਾ, ਪਤਾ ਨਹੀਂ ਕੀ ਗੱਲ, ਸਾਡੇ ਤਾਂ ਮਗਰੋਂ ਜੇ ਜਾ ਕੇ ਪੈਂਦਾ ਹੁੰਦਾ ਮੀਂਹ। ਅੱਜ ਪਟਿਆਲੇ ਪਟਿਊਲੇ ਵਾਲੀਆਂ ਸਾਰੀਆਂ ਭੈਣਾਂ ਦੱਸੀ ਜਾਂਦੀਆਂ ਸੀ ਮੀਂਹ ਪੈ ਗਿਆ। ਖਿੱਲਾ ਬਣਾ ਕੇ ਦਿੰਦੇ ਆ ਪੌਪ ਪੌਪ ਬੱਚਿਆਂ ਨੂੰ। ਦੋ ਮੁੱਠੀਆਂ ਹੀ ਪਾਉਂ, ਬਾਹਲੀਆਂ ਨਹੀਂ ਪਾਉਂਗੀ। ਬਈ ਲਾਇਕ ਕਰ ਦਿਆ ਕਰੋ ਵੀਡੀਓ ਵੱਧ ਤੋਂ ਵੱਧ। ਆਪਾਂ ਭੁੰਦਿਆਂ ਖਿੱਲਾ ਤੁਹਾਨੂੰ ਦਿਖਾਉਂਦੇ ਆ। ਸ਼ਾਮ ਹੋਈ ਪਈ ਆ, ਬਸ ਸਬਜ਼ੀ ਰੋਟੀ ਦਾ ਟਾਈਮ ਹੀ ਆ, ਬਸ ਹੁਣ ਸਬਜ਼ੀ ਰੋਟੀ ਬਣਾਉਂਦੇ ਆ। ਪਹਿਲਾਂ ਖਿੱਲਾ ਬਣਾ ਕੇ ਦੇ ਦਾਂ। ਖਿੱਲੇ ਕਹਿੰਦੀ ਆ ਬਈ, ਆਪਾਂ ਤਾਂ ਪੌਪ ਪੂਪ ਆਪਾਂ ਨੂੰ ਕਹਿਣਾ ਨਹੀਂ ਆਉਂਦਾ। ਪੌਪ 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 ਪੌਪ, ਪਤਾ ਨਹੀਂ ਪੌਪ ਪੌਪ, ਪਤਾ ਨਹੀਂ ਪੌਪ ਪੌਪ। ਪਿੰਡਾਂ ਵਾਲੇ ਆ, ਪਿੰਡਾਂ ਵਾਲੀ ਗੱਲ ਕਰਦੇ ਆ ਬਈ। ਬਸ ਹੁਣ ਬਣ ਜਾਣਗੀਆਂ, ਲੱਗ ਗਈਆਂ ਭੱਜਣ।
ਹੋਰ ਸੁਣਾਓ ਬਈ ਸਾਰੇ ਨਵੀਂ ਤਾਜ਼ੀ ਕੋਈ? ਹੁਣ ਤਾਂ ਮੌਸਮ ਚੇਂਜ ਹੁੰਦਾ ਜਾਂਦਾ ਸਾਰਾ। ਬੱਚੇ ਕਹਿੰਦੇ ਖਿੱਲਾ ਬਣਾ ਕੇ ਦਿਓ, ਉੱਧਰ ਖਿੱਲਾ ਭੁੱਜੀ ਜਾਂਦੀਆਂ ਸੀ। ਬਈ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਘੱਟ ਬਹੁਤ ਜਾਣੇ ਦੇਖਦੇ ਹੋ। ਲਸਣ ਭੁੱਜ ਗਈਆਂ ਤਾਂ ਦੋ ਮਿੰਟਾਂ 'ਚ। ਵਧੀਆ ਨਾ, ਉਹ ਤਾਂ ਜਿਹੜੀਆਂ ਆਪਾਂ ਲਿਆਉਂਦੇ ਬੇਈਆਂ ਤਾਂ ਬੇਈਆਂ ਜਿਹੀਆਂ ਖਿੱਲਾਂ ਹੁੰਦੀਆਂ ਨੇ, ਕਿਹੜੀਆਂ ਖਿੱਲਾਂ ਹੁੰਦੀਆਂ ਨੇ। ਇਹ ਵਧੀਆ ਰਹਿੰਦੀਆਂ ਨੇ, ਘਰੇ ਲਿਆ ਕੇ ਭੁੰਨਦੇ ਹਾਂ ਜਿਹੜੀਆਂ ਆਪਾਂ। ਕਦੋਂ ਮਰਜ਼ੀ ਭੁੰਨੋ ਨਾਲੇ ਹਨਾ, ਕਦੋਂ ਖਾਓ। ਥੋੜ੍ਹੀਆਂ ਜਿਹੀਆਂ ਪਾਈਆਂ ਸੀ ਮੈਂ, ਦੋ ਦੋ ਮੁੱਠੀਆਂ। ਮੁੱਠੀਆਂ ਤਾਂ ਬਹੁਤ ਵੱਡੀ ਹੁੰਦੀਆਂ, ਥੋੜ੍ਹੀਆਂ ਪੈਂਦੀਆਂ ਨੇ ਮੁੱਠੀ 'ਚ ਦਾਣੇ ਜਿਹੇ। ਦਿਖਾਵਾਂ ਮੈਂ ਤੁਹਾਨੂੰ ਚੱਕ ਕੇ ਵੀ ਭੁੱਜ ਗਈਆਂ ਤਾਂ ਭੁੱਜ ਗਈਆਂ, ਬਸ ਇੱਕ ਅੱਧੀ ਰਹਿ ਗਈ। ਬਸ ਇਹ ਤੋਂ ਬਾਅਦ ਆਪਣਾ ਰੋਟੀ ਟੁੱਕ ਦਾ ਕੰਮ ਚੱਲ ਪਊਗਾ। ਦੇਖੋ, ਥੋੜ੍ਹੀਆਂ ਜਿਹੀਆਂ ਪਾਈਆਂ ਸੀ, ਕਿੰਨੀਆਂ ਸੋਹਣੀਆਂ ਲੱਗਦੀਆਂ ਨਾ। ਭੁੱਜ ਗਈਆਂ ਸਾਰੀਆਂ। ਆਪਾਂ ਥਾਲ 'ਚ ਪਾ ਲੈਂਦੇ ਹਾਂ ਇਹਨਾਂ ਨੂੰ, ਡੱਬੇ ਵਿੱਚ ਤਾਂ ਪੈਣੀਆਂ ਨਹੀਂ। ਖਾਣਾ ਦਾਣੀ ਚੱਲੀ ਜਾਂਦਾ ਸਾਰਾ ਦਿਨ। ਤੜਕੇ ਖਾ ਲੈਂਦੇ ਆਥਣ ਦੀ ਸੋਚ ਹੋ ਜਾਂਦੀ, ਆਥਣੇ ਖਾ। ਦੇਖੋ, ਇੱਕ ਦਾਣਾ ਵੀ ਨਹੀਂ ਰਿਹਾ, ਇੱਕ ਵੀ ਕਿਵੇਂ ਰਹਿੰਦਾ ਹੁੰਦਾ, ਇੱਕ ਦਾਣਾ ਵੀ ਨਹੀਂ ਐਂ ਵੀ ਰਹਿ ਗਿਆ। ਹੁਣ ਆਪਾਂ ਫੜਾਉਂਦੇ ਹਾਂ ਬੱਚਿਆਂ ਨੂੰ। ਹਮ, ਵਧੀਆ ਨੇ, ਨਾਲ ਤਾਂ ਫੁੱਲਦੀਆਂ ਬਹੁਤ ਨੇ ਵਧੀਆ। ਕੋਈ ਕੋਈ ਮੱਕੀ ਤਾਂ ਬਹੁਤ ਸੋਹਣੀ ਹੁੰਦੀ ਹੈ, ਵਧੀਆ ਹੋ ਜਾਂਦੀਆਂ ਨੇ ਭੁੱਜ ਕੇ। ਚਲੋ ਜੀ, ਆਪਾਂ ਇੱਥੇ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ।